ਵਾਹਿਗੁਰੂ ਜੀ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣਾ। ਵਾਹਿਗੁਰੂ ਜੀ।
ਗੁਰਦੁਆਰਾ ਮੰਜੀ ਸਾਹਿਬ।
ਵਾਹਿਗੁਰੂ ਜੀ, ਇਤਿਹਾਸ ਸਰਵਣ ਕਰੋ ਜੀ। ਵਾਹਿਗੁਰੂ ਜੀ।
ਦੇਗ ਤੇਗ ਫਤਿਹ। ਸੰਖੇਪ ਇਤਿਹਾਸ ਗੁ. ਸ੍ਰੀ ਮੰਜੀ ਸਾਹਿਬ ਪਾ. ਦਸਵੀਂ ਆਲਮਗੀਰ, ਲੁਧੇ। ਇਸ ਪਾਵਨ ਪਵਿੱਤਰ ਅਸਥਾਨ ਨੂੰ ਸਾਹਿਬ ਏ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਸਾਹਿਬ 14 ਪੋਹ ਸੰਨ 1704 ਈਸਵੀ, 1761 ਬਿਕਰਮੀ ਨੂੰ ਸ੍ਰੀ ਅਨੰਦਪੁਰ ਸਾਹਿਬ ਤੋਂ ਸਰਸਾ ਨਦੀ, ਚਮਕੌਰ ਸਾਹਿਬ ਦੀਆਂ ਜੰਗਾਂ ਯੁੱਧਾਂ ਦਾ ਟਾਕਰਾ ਅਤੇ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜਾ ਦੇ ਬਿਖੜੇ ਪੈਂਡੇ ਸਰ ਕਰਕੇ ਪੰਜ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਅੰਨ੍ਹੇ ਸਿੱਖ ਭਾਈ ਮਾਨ ਸਿੰਘ, ਭਾਈ ਗਨੀ ਖਾਂ ਅਤੇ ਭਾਈ ਨਬੀ ਖਾਂ ਨਾਲ ਉੱਚ ਦੇ ਪੀਰ ਦੇ ਰੂਪ ਵਿੱਚ ਇੱਥੇ ਪਹੁੰਚੇ ਸਨ। ਗੁਰੂ ਸਾਹਿਬ ਨੇ ਇੱਕ ਸਾਲਣ ਜੁਗਦੀ ਮਾਤਾ ਪਾਸੋਂ ਨੇੜੇ ਜਲ ਹੋਣ ਬਾਰੇ ਪੁੱਛਿਆ। ਮਾਤਾ ਨੇ ਕਿਹਾ ਕਿ ਸਾਹਮਣੇ ਇੱਕ ਖੂਹ ਹੈ, ਪਰ ਉੱਥੇ ਸਰਾਲ ਰਹਿੰਦੀ ਹੈ। ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਉਸ ਸਰਾਲ ਦਾ ਕਲਿਆਣ ਕੀਤਾ। ਸਰਾਲ ਖੂਹ ਵਿੱਚ ਡਿੱਗਣ ਕਰਕੇ ਖੂਹ ਦਾ ਜਲ, ਪਾਣੀ ਪੀਣ ਯੋਗ ਨਾ ਰਿਹਾ। ਸਤਿਗੁਰਾਂ ਨੇ ਧਰਤੀ ਦੀ ਹਿੱਕ ਵਿੱਚ ਇੱਕ ਤੀਰ ਹੋਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ। ਇਹ ਕੌਤਕ ਵੇਖ ਕੇ ਮਾਤਾ ਨੇ ਆਪਣੇ ਕੋੜ੍ਹ ਦੀ ਬਿਮਾਰੀ ਦਾ ਜ਼ਿਕਰ ਕੀਤਾ। ਸਤਿਗੁਰਾਂ ਨੇ ਮਾਤਾ ਨੂੰ ਪਵਿੱਤਰ ਜਲ ਦੇ ਸੋਮੇ ਵਿੱਚ ਇਸ਼ਨਾਨ ਕਰਨ ਲਈ ਕਿਹਾ ਅਤੇ ਵਰ ਦਿੱਤਾ ਕਿ ਜੋ ਵੀ ਸਿੱਖ ਸ਼ਰਧਾ ਨਾਲ ਇਸ ਅਸਥਾਨ ਤੇ ਦਰਸ਼ਨ ਇਸ਼ਨਾਨ ਕਰੇਗਾ, ਉਸ ਦੇ ਦੁੱਖਾਂ ਕਸ਼ਟਾਂ ਦਾ ਨਾਸ਼ ਹੋਵੇਗਾ। ਮਾਤਾ ਨੇ ਇਹ ਸਾਰੀ ਵਿਥਿਆ ਪਿੰਡ ਵਾਸੀਆਂ ਨੂੰ ਸੁਣਾਈ। ਵੱਡੀ ਗਿਣਤੀ 'ਚ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੀਆਂ। ਉਸ ਵਕਤ ਆਲਮਗੀਰ ਨਿਵਾਸੀ ਚਮਕੌਰ ਦੀ ਗੜ੍ਹੀ ਦੇ ਸ਼ਹੀਦ ਭਾਈ ਸਰਦੂਲ ਸਿੰਘ ਦੇ ਪਿਤਾ ਭਾਈ ਨਿਗਾਹੀਆ ਸਿੰਘ ਵੱਲ ਗੁਰੂ ਸਾਹਿਬ ਨੂੰ ਇੱਕ ਘੋੜਾ ਭੇਟ ਕੀਤਾ। ਚਮਕੌਰ ਦੀ ਗੜ੍ਹੀ ਵਿੱਚ ਏਸੇ ਪਿੰਡ ਆਲਮਗੀਰ ਦੇ ਦੋ ਹੋਰ ਸਿੰਘ ਭਾਈ ਸ਼ੇਰ ਸਿੰਘ ਅਤੇ ਭਾਈ ਸੁੱਖਾ ਸਿੰਘ ਵੀ ਸ਼ਹੀਦ ਹੋਏ ਹਨ। ਗੁਰੂ ਸਾਹਿਬ ਨੇ ਸੰਗਤਾਂ ਨਾਲ ਬਚਨ ਕੀਤਾ ਅਤੇ ਘੋੜੇ ਤੇ ਸਵਾਰ ਹੋ ਕੇ ਸਿੰਘਾਂ ਸਮੇਤ ਰਾਏਕੋਟ ਵੱਲ ਨੂੰ ਰਵਾਨਾ ਹੋ ਗਏ। ਇਸ ਅਸਥਾਨ ਦੀ ਸੇਵਾ ਸੰਭਾਲ ਲਈ ਗੁਰੂ ਸਾਹਿਬ ਨੇ ਬਾਬਾ ਨਾਨੂਨ ਸਿੰਘ ਜੀ ਨੂੰ ਦੱਖਣ ਤੋਂ ਭੇਜਿਆ। ਉਹਨਾਂ ਨੇ ਇਸ ਅਸਥਾਨ ਨੂੰ ਪ੍ਰਗਟ ਕੀਤਾ ਅਤੇ ਸੇਵਾ ਸੰਭਾਲ ਕਰਦੇ ਹੋਏ ਇੱਥੇ ਹੀ ਬ੍ਰਹਮਲੀਨ ਹੋ ਗਏ। ਗੁਰੂ ਸਾਹਿਬ ਦੀ ਯਾਦ ਵਿੱਚ ਹਰ ਸਾਲ 1-4, 1-5, 1-6 ਪੋਹ ਨੂੰ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ।
ਹਰ ਐਤਵਾਰ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ ਅਤੇ ਭਾਰੀ ਗਿਣਤੀ ਵਿੱਚ ਸੰਗਤਾਂ ਦਰਸ਼ਨ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਹਨ।
ਵਾਹਿਗੁਰੂ ਜੀ। Gurdwara Sri Manji Sahib, ਪਾਤਸ਼ਾਹੀ ਦਸਵੀਂ, ਆਲਮਗੀਰ। ਇਹ ਹੈ ਜੀ ਕੁਛ ਵਿਊ, ਇਹ ਹੈ ਪਾਰਕ, ਇਹ ਹੈ ਜੀ ਗੁਰਦੁਆਰਾ ਸਾਹਿਬ।
ਗੁਰਦੁਆਰਾ ਬਹੁਤ ਹੀ ਖੂਬਸੂਰਤ ਬਣਿਆ ਹੈ ਜੀ। ਵਾਹਿਗੁਰੂ ਜੀ। ਤੁਸੀਂ ਵੀ ਇੱਥੇ ਆਓ, ਦਰਸ਼ਨ ਕਰੋ। ਪਾਤਸ਼ਾਹੀ ਦਸਵੀਂ, ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣਾ। ਵਾਹਿਗੁਰੂ ਜੀ। ਤੁਸੀਂ ਇਤਿਹਾਸ ਸਰਵਣ ਕਰ ਲਿਆ ਹੋਵੇਗਾ। ਵਾਹਿਗੁਰੂ ਜੀ।
ਅਗਲੇ ਦਾ।
ਤੇ ਸਾਨੂੰ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਤੁਹਾਡਾ ਆਪਣਾ ਚੈਨਲ Guru Dhall। Channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਦੱਬ ਕੇ ਕਰਿਆ ਕਰੋ ਜੀ।
ਚਲੋ ਜੀ, ਚੱਲਦੇ ਹਾਂ ਫਿਰ ਘਰ ਨੂੰ। ਨਹੀਂ ਇਤਿਹਾਸ ਦੱਸ ਰਹੇ ਤੇ ਹੁਣ ਕੀ ਕਰ ਸਕਦੇ ਹਾਂ।
ਵਾਹਿਗੁਰੂ ਜੀ। ਇੰਨੀ ਕੁ ਬੇਨਤੀ ਸਾਡੀ ਸੁਣਿਆ ਕਰੋ, ਵੀਡੀਓ ਫੁੱਲ ਦੇਖਿਆ ਕਰੋ ਔਰ ਬਹੁਤ ਵੀਡੀਓ 'ਚ ਮਿਹਨਤ ਲੱਗਦੀ ਹੈ।
ਜੀ।
ਤੁਸੀਂ ਵੀਡੀਓ ਪੂਰੀ ਦੇਖਿਆ ਕਰੋ ਔਰ ਸ਼ੇਅਰ ਜ਼ਰੂਰ ਕਰਿਆ ਕਰੋ।
ਵਾਹਿਗੁਰੂ ਜੀ।
ਜਿੰਨੇ ਵੀ ਬਾਹਰ ਦੇਖ ਰਹੇ ਨੇ ਵੀਡੀਓ ਬੈਠੇ ਹੋਏ ਸਾਡੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਵੀਡੀਓ 'ਚ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਫਾਦਰ ਸਾਹਿਬ ਦੇ ਨਾਲ ਹੀ ਹੈ ਜੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ। ਵਾਹਿਗੁਰੂ ਵਾਹਿਗੁਰੂ ਜੀ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਤੁਹਾਡਾ ਆਪਣਾ Guru Dhall। Channel ਨੂੰ ਜਾ ਕੇ ਸਬਸਕ੍ਰਾਈਬ ਕਰ ਲਓ ਜੀ। ਅੱਜ ਬਹੁਤ ਜ਼ਿਆਦਾ ਮਿਹਨਤ ਲੱਗੀ ਆ।
ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ, ਦਰਸ਼ਨ ਕਰੋ ਜੀ। ਸਰੋਵਰ ਹੈ ਜੀ ਗੁਰਦੁਆਰਾ ਸਾਹਿਬ ਦਾ, ਬਹੁਤ ਹੀ ਖੂਬਸੂਰਤ ਹੈ।
ਚਲੋ ਜੀ, ਚੱਲਦੇ ਹਾਂ। ਇਹਨਾਂ ਨੂੰ ਕਿਹਾ ਸੀ ਇਤਿਹਾਸ ਸੁਣਾ ਦਿਓ, ਇਹਨਾਂ ਨੇ ਸੁਣਾਇਆ ਨਹੀਂ। ਹੁਣ ਘਰੇ ਚੱਲਦੇ ਹਾਂ। ਠੀਕ ਹੈ ਜੀ, ਘਰ ਨੂੰ ਚੱਲਦੇ ਹਾਂ।
ਥੱਲੋਂ ਹੀ ਜਾਣਾ ਉੱਤੋਂ ਦੀ। ਤੁਸੀਂ ਜੋ ਉੱਤੇ ਹੀ ਖੜੇ ਰਹਿੰਦੇ। ਇੱਧਰ ਦੇਖਿਓ, ਇੱਥੇ ਖੜ੍ਹ ਜਾਓ।
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਹਾਂਜੀ, ਅੱਛਾ ਜੀ। ਠੀਕ ਹੈ ਜੀ। ਹਾਂਜੀ, ਹਾਂਜੀ, ਨਹੀਂ ਸਮਝ ਗਿਆ ਬਿਲਕੁਲ। ਹਾਂਜੀ, ਪਤਾ ਹੀ ਆ ਤੁਹਾਨੂੰ ਕਿ ਆਪਣਾ ਫਿਰ ਕਿੱਦਾਂ ਦੇਖਦੇ ਆ ਪੈਸੇ।
ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਲੁਧਿਆਣਾ। ਇਤਿਹਾਸ ਇਹਨਾਂ ਨੇ ਦੱਸ। ਆਈ ਜਾਓ ਤੁਸੀਂ, ਤੁਰੀ ਜਾਓ, ਤੁਹਾਡੀ ਬਣਾ ਦਿੰਦੇ ਫਿਰ। ਹੁਣ ਸਾਰਿਆਂ ਦੀ ਕੀ ਕਰਨੀ।
ਬਣਾ ਲਾ ਤੂੰ ਵੀ ਆਪਣੀ।
ਕੋਈ ਗੱਲ ਨਹੀਂ, ਹੁਣ ਉੱਧਰ ਕੌਣ ਜਾਏਗਾ? ਐਂ ਹੀ ਬਣ, ਇੰਝ ਹੀ ਖਿੱਚ ਲੈਂਦਾ ਇੱਥੋਂ ਹੀ, ਫੋਟੋ ਖਿੱਚ। ਹੱਥ ਤੇ ਹਿਲਦੀ, ਇਹਦੇ ਤੇ ਨਹੀਂ ਹਿਲਦੀ ਹੈਗੀ। ਦੇਖੋ ਪੂਰੀ ਵੀਡੀਓ ਬਣ ਰਹੀ ਇਹਦੀ ਗੁਰਦੁਆਰੇ।
ਜਾਓ ਤੁਸੀਂ।
ਚਲੋ ਚਲੀਏ ਫਿਰ, ਹੁਣ ਨਹੀਂ ਆਏ ਤੇ ਹੁਣ ਕੀ ਕਰ ਸਕਦੇ ਹਾਂ। ਉਹ ਜੀ ਗੁਰਦੁਆਰਾ ਆਲਮਗੀਰ ਸਾਹਿਬ। ਵਾਹਿਗੁਰੂ ਜੀ ਮਿਹਰ ਕਰਿਓ ਜੀ। ਹੁਣ ਦੇਖਣ ਆਇਆ ਵਾ, ਉੱਥੇ ਕਿਰ ਨਹੀਂ ਆਇਆ।
ਵਾਹਿਗੁਰੂ ਜੀ, ਅਗਲੀ ਵੀਡੀਓ 'ਚ ਮਿਲਾਂਗੇ ਤੁਹਾਨੂੰ ਇੱਕ ਹੋਰ ਗੁਰਦੁਆਰਾ ਸਾਹਿਬ 'ਚ।
ਤੇ ਨਾ ਸਹੀ ਕੋਈ।
ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ
ਗੁਰਪੁਰਬ ਆ ਰਿਹਾ ਜੀ 5 ਨਵੰਬਰ ਨੂੰ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ।
ਕਮੇਟੀ ਦਾ ਗੁਰਦੁਆਰਾ ਪਾਤਸ਼ਾਹੀ ਦਸਵੀਂ।
ਸਾਰਿਆਂ ਨੂੰ ਗੁਰਪੁਰਬ ਦੀ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ। ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ, ਤੁਹਾਡਾ ਆਪਣਾ ਚੈਨਲ Guru Dhall। Channel ਨੂੰ ਸਬਸਕ੍ਰਾਈਬ ਕਰੋ।